ਗੁਰਦੁਆਰਾ ਸਾਹਿਬ ਦੇ ਬਾਹਰ ਤਿੰਨ ਮੋਟਰਸਾਈਕਲ ਸਵਾਰਾਂ ਨੇ ਨੌਜਵਾਨ ਤੇ ਵਰਾਈਆਂ ਅੰਨ੍ਹੇਵਾਹ ਗੋਲੀਆਂ। ਨੌਜਵਾਨ ਦੀ ਗੋਲੀਆਂ ਲੱਗਣ ਨਾਲ ਹੋਈ ਮੌਤ। ਮਾਮਲਾ ਥਾਣਾ ਮਹਿਤਾ ਦੇ ਪਿੰਡ ਚੰਨਣਕੇ ਦਾ ਹੈ, ਜਿੱਥੇ ਕਿ ਤਿੰਨ ਨੌਜਵਾਨ ਬੁਲਟ ਮੋਟਰਸਾਈਕਲ ਤੇ ਆਉਂਦੇ ਹਨ ਅਤੇ ਉਹ ਇੱਕ ਵਾਰ ਗਲੀ 'ਚ ਅੱਗੇ ਨਿਕਲ ਜਾਂਦੇ ਹਨ ਅਤੇ ਫਿਰ ਵਾਪਸ ਜਦ ਆਉਂਦੇ ਹਨ ਤਾਂ ਉੱਥੇ ਨੌਜਵਾਨ ਉੱਪਰ ਅੰਨ੍ਹੇਵਾਹ ਫਾਇਰਿੰਗ ਸ਼ੁਰੂ ਕਰ ਦਿੰਦੇ ਹਨ, ਜਿਸ ਨਾਲ ਨੌਜਵਾਨ ਤੇ ਗੋਲੀਆਂ ਲੱਗਦੀਆਂ ਹਨ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਵਾਰਦਾਤ ਸਾਰੀ CCTV 'ਚ ਰਿਕਾਰਡ ਹੈ ਅਤੇ ਇਸ ਸਾਰੀ ਘਟਨਾ ਨੂੰ ਗੈਂਗਵਾਰ ਨਾਲ ਵੀ ਦੇਖਿਆ ਜਾ ਰਿਹਾ ਹੈ। ਮ੍ਰਿਤਕ ਦੀ ਪਹਿਚਾਣ ਜੁਗਰਾਜ ਸਿੰਘ ਉਰਫ ਤੋਤਾ ਵਜੋਂ ਹੋਈ ਹੈ, ਜਿਸ ਦੀ ਕਤਲ ਦੀ ਜ਼ਿੰਮੇਵਾਰੀ ਬੰਬੀਹਾ ਗੈਂਗ ਵੱਲੋਂ ਲਈ ਗਈ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਜੁਗਰਾਜ ਸਿੰਘ ਵੱਲੋਂ ਉਹਨਾਂ ਦੇ ਗੈਂਗ ਵਿਰੁੱਧ ਕਾਰਵਾਈਆਂ ਕੀਤੀਆਂ ਜਾ ਰਹੀਆਂ ਸੀ, ਜਿਸ ਕਾਰਨ ਉਸ ਦਾ ਕਤਲ ਕੀਤਾ ਗਿਆ ਹੈ। ਤੁਹਾਨੂੰ ਇਹ ਵੀ ਦੱਸ ਦਈਏ ਕਿ ਮ੍ਰਿਤਕ ਨੌਜਵਾਨ ਸਿੱਧੂ ਮੂਸੇਵਾਲੇ ਦੇ ਸ਼ੂਟਰ ਦਾ ਭਰਾ ਦੱਸਿਆ ਜਾ ਰਿਹਾ ਹੈ।
ਸਰਬਜੀਤ, ਉਹ ਬੇਟੇ ਮੇਰੇ। ਕੋਈ ਪਤਾ ਨਹੀਂ ਸਾਨੂੰ ਕਾਹਦਾ ਕਰਕੇ ਮਾਰੀਆਂ। ਕੋਈ ਸਾਡਾ ਕੋਈ ਕਿਸੇ ਨਾਲ ਵੈਰ ਨਹੀਂ, ਕੋਈ ਝਗੜਾ ਨਹੀਂ, ਕੁਛ ਨਹੀਂ ਹੈਗਾ। ਘਰੋਂ ਬਾਹਰ ਜਾ ਰਹੇ ਆ, ਬਾਬਾ ਚੰਨਣ ਚੱਲੇ
ਕਿੱਥੇ?
ਗੁਰਦੁਆਰੇ ਦੇ ਸਾਹਮਣੇ।
ਕਿੰਨੇ?
ਬੇਟੇ ਦੋ ਆ।
ਦੋ, ਇੱਕ ਦੀ ਡੈਥ ਹੋ ਗਈ।
ਹਾਂਜੀ।
ਹੋਰ ਕੌਣ ਕੌਣ ਪਰਿਵਾਰ ਦੇ ਵਿੱਚ?
ਪਰਿਵਾਰ 'ਚ ਮੇਰੀ ਨੂੰਹ ਰਹਿੰਦੀ, ਮੇਰੇ ਸਹੁਰਾ ਸਾਹਿਬ ਰਹਿੰਦੇ ਆ, ਦਾਦਾ ਉਹ ਬਜ਼ੁਰਗ ਮੰਜੀ ਤੇ ਬੈਠਾ।
ਕੀ ਕੀ ਕਾਰਨ ਕਹਿ ਸਕਦੇ, ਕੋਈ ਲੜਾਈ ਝਗੜਾ ਸੀ ਕਿ?
ਨਹੀਂ, ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ ਕੁਛ, ਕੋਈ ਪਤਾ ਨਹੀਂ ਸਾਨੂੰ।
ਇਹ ਕਿੰਨੇ ਕੁ ਵਜੇ ਦੀ ਗੱਲ ਸੀ?
ਇਹ 7:30 ਦੀ ਗੱਲ ਹੈ।
ਮਤਲਬ ਦਿਨ ਕਹਿ ਸਕਦੇ ਸੀ?
ਹਾਂਜੀ, 7:30 ਦੀ ਗੱਲ। ਨਹੀਂ, ਮੈਂ ਨਹੀਂ ਵੇਖਿਆ ਜੀ। ਹਾਂਜੀ। ਇਹਨਾਂ ਦੀ ਕਾਰਵਾਈ ਹੋ ਸਕਦੀ ਹੈ, ਹੋਰ ਕੀ ਹੋ ਸਕਦਾ?
ਕੀ ਕਹਿਣਾ ਚਾਹੁੰਦੇ?
ਕਾਰਵਾਈ ਕਰੋ।
ਬੱਚਾ ਤੇ ਮੁੜਨਾ ਨਹੀਂ।
ਬੱਚਾ ਤੇ ਮੁੜਨਾ ਨਹੀਂ, ਹੁਣ ਮੇਰਾ ਬੱਚਾ ਤੇ ਗਿਆ, ਤੇ ਹੁਣ ਕਾਰਵਾਈ ਹੋ ਸਕਦੀ ਹੈ, ਕਾਰਵਾਈ ਕਰੋ ਤੁਸੀਂ ਸਖਤ ਕਾਰ। ਹਾਂ, ਸਖਤ ਕਾਰਵਾਈ ਹੋਣੀ ਚਾਹੀਦੀ ਆ। ਜੇ ਤੁਹਾਨੂੰ ਮਿਲ ਜਾਂਦੇ ਆ, ਮੇਰੇ ਸਾਹਮਣੇ ਲਿਆ ਕੇ, ਜਿੱਦਾਂ ਮੇਰੇ ਪੁੱਤ ਨੂੰ ਗੋਲੀਆਂ ਮਾਰੀਆਂ, ਉਹਨੂੰ ਏਦਾਂ ਗੋਲੀਆਂ ਮਾਰੋ, ਮੈਨੂੰ ਫੇਰ ਪਤਾ ਲੱਗੂਗਾ ਵੀ ਠੀਕ ਆ, ਵੀ ਸਰਕਾਰ ਹੱਕ 'ਚ ਆ ਚਾਹੇ ਨਹੀਂ ਹੱਕ 'ਚ। ਹੱਕ ਦਾ ਹੱਕ ਮਿਲੇ, ਹੱਕ ਦਾ ਹੱਕ ਮੇਰਾ।